ਤੈਨੂੰ ਦੋ ਲੱਖ ਰੁਪਈਆ ਅੰਕਲ ਕੱਲ੍ਹ ਕਹਿ ਗਏ ਸੀ ਤੇ ਤੈਨੂੰ ਦੇਣ ਆ ਗਏ। ਰਾਸ਼ਨ ਤੇਰੇ ਲਈ ਲੈਣ ਦਾ ਮਹੀਨਾ ਦੋ ਮਹੀਨੇ ਚ ਘਰ ਦਾ ਜਿੰਨਾ ਚਿਰ ਕੰਮ ਚੱਲਦਾ, ਫੀਡ ਚੋਕਰ ਤੇਰੇ ਲਈ ਲੈਣ ਦਾ, ਹੋਰ ਚਾਹੀਦਾ ਹੋਇਆ ਤੇ ਘੱਲ ਦਿਆਂਗੇ। ਠੀਕ ਠਾਕ ਸੋਨੀ ਸਿਆਂ, ਆਹ ਤੇਰੇ ਲਈ ਰਾਸ਼ਨ ਰੂਸ਼ਨ ਲਵਾ, ਫੀਡ ਫਾੜ ਲੈਣ ਦੀ ਸਾਰੀ। ਹੁਣ ਟੱਬਰ ਦੀ ਹਾਲਤ ਦੱਸੋ ਕੀ ਆ?
ਮਾੜੀ ਜੇ ਭਾਜੀ, ਝੂਠ ਨਹੀਂ ਬੋਲਣਾ। ਇੱਕ ਮਾਂ ਤੇ ਤਿੰਨ ਕੁੜੀਆਂ। ਯਾਰ ਕੁੜੀ ਦੇ ਬੜਾ ਰੁਪਈਆ ਲੱਗਾ, ਏਡੀ ਕੁ ਕੁੜੀ ਸੀ, ਉਹ ਮਸਾਂ ਬਚੀ ਆ।
ਹਾਂ, ਵੈਸੇ ਉਹਦੀ ਚਾਲੀ ਪੰਜਾਹ ਹਜ਼ਾਰ ਦੀ ਮਦਦ ਕਰ ਦੇਣਾ ਜਿਹੜੀ ਚੀਜ਼ ਉਹਦੇ
ਚੱਲ ਕਰ, ਠੀਕ ਹੈ ਮੇਰੇ।
ਇਹਨਾਂ ਲੋਕਾਂ ਲਈ ਅਸੀਂ ਤੁਹਾਡੇ ਕੋਲ ਝੋਲੀ ਵੀ ਅੱਡਦੇ ਹਾਂ ਔਰ ਜਿੱਥੇ ਕਿਤੇ ਗਰੀਬ ਦੀ ਮਦਦ ਹੁੰਦੀ ਹੈ ਤੁਸੀਂ ਕਰਨ ਦੀ ਕੋਸ਼ਿਸ਼ ਵੀ ਕਰਦੇ ਹੋ। ਤੁਹਾਡਾ ਇੰਨਾ ਲੰਮਾ ਸਮਾਂ ਇੱਥੇ ਟਿਕੇ ਰਹਿਣ ਦੇ ਉੱਤੇ ਅਸੀਂ ਸਾਰੇ ਸ਼ਹਿਰ ਵਾਸੀ ਤੁਹਾਡਾ ਧੰਨਵਾਦ। ਸਾਡੀ ਕੋਸ਼ਿਸ਼ ਹੁੰਦੀ ਕਿ ਜਿਹੜਾ ਦੇਣ ਵਾਲਾ ਆ ਉਹਦਾ ਪ- ਪੈਸਾ ਜਿਹੜਾ ਉਹਦਾ ਸਮਾਨ ਹੈ ਉਹ ਸਹੀ ਥਾਂ ਲੱਗੇ। ਵਿਆਹ ਦਾ ਕੋਈ ਸਮਾਨ ਸਮੂਨ ਕਰਾਉਣਾ ਜੇ ਕੀ ਚਾਹੀਦਾ ਵਾ ਤੇ ਕੀ ਚਾਹੀਦਾ ਮਾਤਾ ਤੈਨੂੰ? ਹੱਥ ਕੋ ਜੋੜਨੇ ਆ, ਵੈਸੇ ਦੱਸ ਦੇ, ਕਰਾ ਦਾਂਗੇ ਸੌਦਾ ਪਤਾ, ਬਣਾ ਲਾ ਲਿਸਟ ਜਿਹੜੀ ਹੈਗੀ। ਦੇਣ ਵਾਲੇ ਨੂੰ ਕਿਸੇ ਨੂੰ ਲੱਗੂਗਾ ਨਾ ਵੀ ਮੇਰਾ ਸਮਾਨ ਗਲਤ ਚੱਲ ਗਿਆ ਤੇ ਮੇਰੇ ਕੋਲ ਪੈਸੇ ਲੈ ਲੈ।
ਇਹ ਤੇ ਫੇਰ ਹੀ ਦੇ ਦੇ
ਦੇ ਦਿਓ ਅੰਕਲ। ਮਨਿੰਦਰ, ਲਓ ਜੀ।
ਹੋਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਲ ਬਾਬਾ ਜੀ।
ਭਾਜੀ ਤੁਸੀਂ ਬੋਲੋ ਜਰਾ।
ਹਾਂਜੀ ਹਾਂਜੀ ਹਾਂ
ਕੋਈ ਨਹੀਂ, ਕੋਈ ਨਹੀਂ ਵੀਰ ਜੀ, ਤੁਸੀਂ ਰੱਖੋ, ਕੋਈ ਗੱਲ
ਨਹੀਂ ਅਸੀਂ ਇਹਨੂੰ ਫੜਾਤੇ, ਜੇ ਤੇ ਇਤਬਾਰ ਹੈ ਉਹ ਰੱਖ ਲੈ।
ਮਹਾਰਾਜ, ਹਾਂ ਹਾਂਜੀ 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 ਮਹਾਰਾਜ, ਹਾਂਜੀ ਕੋਈ ਮਹਾਰਾਜ
ਠੀਕ ਹੈ ਭਾਊ, ਅਸੀਂ ਤੈਨੂੰ ਫੜਾਤੇ, ਠੀਕ ਹੈ। ਰੱਬ ਤੇਰਾ ਘਰ ਪਾਵੇ, ਬਹੁਤ ਵਧੀਆ। ਜੇ ਕੋਈ ਹੋਰ ਲੋੜ ਹੋਊ ਤੇ ਵੇਖ ਲਾਂਗੇ।
ਠੀਕ ਹੈ।
ਦੋਸਤੋ, ਪਿੰਡ ਹਰੜ ਕਲਾਂ ਦੇ ਵਿੱਚ ਆ, ਜਿੱਥੇ ਕੱਲ ਬਿਜਾਈ ਦਾ ਸਾਰਾ ਜਾਇਜ਼ਾ ਲੈਣ ਆਏ ਸੀਗੇ ਵੀ ਕਿੰਨੀ ਕੁ ਪੈਲੀ ਆ, ਉਹਦੀ ਵੀ ਲਿਸਟ ਨੌਜਵਾਨਾਂ ਨੂੰ ਬਣਾਉਣ ਨੂੰ ਕਿਹਾ। ਔਰ ਜਿਹੜੀ ਜਾਇਜ਼ ਲਿਸਟ ਹੋਈ ਉਹਦੇ ਉਹਦੇ ਬਾਰੇ ਅੰਕਲ ਨੇ ਸਾਨੂੰ ਕਿਹਾ ਸੀਗਾ ਵੀ ਇਹ ਪਿੰਡ ਵੀ ਮੇਰੇ ਜਿੰਮੇ ਲਾਓ, ਕਿਉਂਕਿ ਸੇਵਾ ਕਰਨੋਂ ਇਹ ਵੀ ਨਹੀਂ ਹਟਣ ਡਏ ਵੀ ਇੰਨੀ ਦੇਰ ਤੋਂ ਆਪਣਾ ਕੰਮਕਾਰ ਛੱਡ ਕੇ ਬੰਬੇ ਤੋਂ ਇੱਥੇ ਬੈਠੇ ਨੇ। ਔਰ ਲਿਸਟ ਜਿਹੜੀ ਬਣਾਉਂਦੇ ਆ ਸਾਨੂੰ ਇੱਕ ਦੋ ਦਿਨ ਲੱਗਦੇ ਨੇ, ਉਹਨੂੰ ਅਸੀਂ ਪੂਰਾ ਵਾਚਣਾ ਜਾਚਣਾ, ਕਿਉਂਕਿ ਜਿੰਨੇ ਦੇ ਕੇ ਜਾਣੇ ਉਹਦੇ ਪੈਸੇ ਸਟਾਉਣੇ ਨਹੀਂ ਹੈਗੇ। ਸੋ ਸਾਰੀ ਲਿਸਟ ਜਿਹੜੀ ਉਹ ਵੈਰੀਫਾਈ ਕਰਕੇ ਬਣਾਈ ਜਾਊਗੀ। ਪਰ ਉਸ ਤੋਂ ਬਾਅਦ ਜਦੋਂ ਸਾਰੇ ਪਿੰਡ ਨੇ ਕਿਹਾ ਸੀਗਾ ਵੀ ਸੋਨੀ ਸਿੰਘ ਦਾ ਘਰ ਵੇਖੋ, ਇਹਦਾ ਘਰ ਡਿੱਗ ਪਿਆ ਵਾ, ਇਹਨੂੰ ਬਹੁਤ ਜ਼ਿਆਦਾ ਲੋੜ ਆ, ਮਤਲਬ ਛੱਤਾਂ ਇਹਨੇ ਆਪ ਸੁੱਟ ਲਈਆਂ ਵਾ ਤੇ ਥੱਲਿਓਂ ਸਾਰੀਆਂ ਤਰੇੜਾਂ ਆ ਗਈਆਂ, ਛੱਤਾਂ ਡਿੱਗਣ ਵਾਲੀਆਂ ਸੀਗੀਆਂ। ਔਰ ਕੱਲ੍ਹ ਇਹਦੇ ਨਾਲ ਅਸੀਂ ਵਾਅਦਾ ਕੀਤਾ ਸੀਗਾ ਵੀ ਤੈਨੂੰ ਦੋ ਲੱਖ ਰੁਪਈਆ ਜਿਹੜਾ ਵਾ ਉਹ ਸਾਰ ਜਸਪਾਲ ਸਿੰਘ ਸੂਰੀ ਜਿਹੜੇ ਬੰਬੇ ਤੋਂ ਆਏ ਨੇ, ਗੁਰਦੁਆਰਾ ਚਾਰ ਬੰਗਲੋ ਦੇ ਪ੍ਰਧਾਨ ਨੇ, ਉਹ ਤੇ ਉਹਨਾਂ ਦਾ ਬੇਟਾ ਮਨਿੰਦਰ ਸੂਰੀ ਜਿਹੜਾ ਸਾਡਾ ਦੋਸਤ ਹੈ, ਉਹ ਤੈਨੂੰ ਅੱਜ ਦੇਣ ਆਏ ਆ। ਔਰ ਇੱਥੇ ਮੈਂ ਵੀ ਦੱਸਣਾ ਚਾਹੁੰਦਾ ਵੀ ਪੈਸੇ ਬੰਦਾ ਫੜਨ ਤੋਂ ਵੀ ਨਾਲ ਹੀ ਉਹਨਾਂ ਨੇ ਆਪਦੇ ਭਾਈ ਸਾਹਿਬ ਨੇ ਉਹਨਾਂ ਨੂੰ ਬੁਲਾਇਆ ਵੀ ਇਹਨਾਂ ਨੂੰ ਫੜਾ ਦਿਓ। ਗਰੀਬ ਬੰਦਾ ਇਹ ਵੀ ਡਰਦਾ ਵੀ ਯਾਰ ਮੇਰੇ ਲੈਣੇ ਦੇਣੇ ਦੇ ਵਿੱਚ ਹੀ ਨਾ ਚਲੇ ਜਾਣ ਔਰ ਮੇਰਾ ਜਿਹੜਾ ਦੋ ਲੱਖ ਰੁਪਈਆ ਉਹ ਘਰ ਦੇ ਉੱਤੇ ਹੀ ਲੱਗੇ, ਕਿਉਂਕਿ ਬੱਚਿਆਂ ਕੋਲ ਛੱਤ ਨਹੀਂ ਹੈਗੀ। ਉਹਦੇ ਨਾਲ ਨਾਲ ਇਹਦੇ ਲਈ ਰਾਸ਼ਨ ਵੀ ਲੈਣ ਦਾ ਵਾ ਦੋ ਤਿੰਨ ਮਹੀਨੇ ਦਾ, ਔਰ ਪਸ਼ੂਆਂ ਦਾ ਚਾਰਾ ਵੀ ਲੈਣ ਦਾ ਵਾ, ਕਿਉਂਕਿ ਜਿਹਨੇ ਆਪਣਾ ਘਰ ਬਣਾਉਣਾ ਆਪ ਹੀ ਘਰ ਦੇ ਵਿੱਚ ਸਾਰਾ ਟੱਬਰ ਹੀ ਲੱਗਾ ਵਾ ਉਹਨੂੰ ਬਣਾਉਣ ਦੇ ਵਿੱਚ, ਤਾਂ ਜੋ ਥੋੜ੍ਹੀ ਜਿਹੀ ਇਹਦੀ ਚਿੰਤਾ ਇਹ ਮੁੱਕ ਜਾਏ ਵੀ ਰੋਟੀ ਪਾਣੀ ਦਾ ਵੀ ਇਹਨੂੰ ਇਹ ਨਾ ਹੋਵੇ ਵੀ ਮੇਰਾ ਰੋਟੀ ਪਾਣੀ ਨਹੀਂ ਚੱਲਣ ਡਿਆ। ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਊਗੀ ਤੇ ਭੇਜ ਦਿਆਂਗੇ। ਅੱਜ ਅਸੀਂ ਇੱਥੇ ਹੁਣ ਬਹਿ ਕੇ ਲਿਸਟ ਬਣਾਉਣ ਲੱਗੇ ਹਾਂ, ਉਸ ਤੋਂ ਬਾਅਦ ਉਹਨੂੰ ਜਾਂਚ ਲਿਆ ਜਾਊਗਾ ਔਰ ਮੈਨੂੰ ਦੱਸਦਿਆਂ ਬੇਹੱਦ ਮਤਲਬ ਖੁਸ਼ੀ ਆ ਵੀ ਜਿੱਥੇ ਏਡੀ ਵੱਡੀ ਕਰੋਪੀ ਆਈ ਹੈ, ਜਿੱਥੇ ਏਡੀ ਵੱਡੀ ਆਫਤ ਆਈ ਹੈ, ਹੜ੍ਹਾਂ ਨੇ ਸਾਰਾ ਕੁਝ ਮਤਲਬ ਰੋੜ ਲਿਆ ਵਾ, ਉੱਥੇ ਅਸੀਂ ਤੇ ਇਹਨਾਂ ਨੂੰ ਕੱਲ ਕਿਹਾ ਸੀ, ਕੰਮ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਸੀਗਾ ਵੀ ਵਾਪਸ ਜਾਣਾ, ਪਰ ਫਿਰ ਵੀ ਕਹਿੰਦੇ ਯਾਰ ਮੈਂ ਜਿਹੜੇ ਪਿੰਡ ਦੇ ਵਿੱਚ ਹੋ ਕੇ ਆਇਆ ਵਾਂ ਉਹਨੂੰ ਮੈਂ ਵੇਖ ਕੇ ਜਾਣਾ। ਉਹ ਬਿਜਾਈ ਜਿਹੜੀ ਮੇਰੇ ਜਿੰਮੇ ਲਾ ਦਿਓ, ਇੱਥੇ ਨਿਕਲ ਆਵੇ ਪੰਜਾਹ ਕਿੱਲੇ, ਸੱਤਰ ਕਿੱਲੇ, ਸੌ ਕਿੱਲਾ, ਉਹਦੀ ਜ਼ਿੰਮੇਵਾਰੀ ਅੰਕਲ ਨੇ ਲੈ ਲਈ। ਉਹ ਇੱਕ ਅੱਧੇ ਦਿਨ 'ਚ ਇਹਨਾਂ ਨੂੰ ਦੱਸ ਦਾਂਗੇ। ਬੇਟਾ ਇਹਨਾਂ ਦਾ ਸਾਡੇ ਕੋਲ ਹੀ ਆ, ਉਹ ਨਹੀਂ ਚੱਲਿਆ, ਅੰਕਲ ਸ਼ਾਇਦ ਵਾਪਸ ਕੱਲ ਪਰਸੋਂ ਤੱਕ ਚਲੇ ਜਾਣਗੇ, ਪਰ ਫਿਰ ਵੀ ਉਹ ਕਹਿੰਦੇ ਵੀ ਜਿੱਥੇ ਮੇਰੀ ਲੋੜ ਹੋਈ ਮੈਨੂੰ ਦੁਬਾਰਾ ਵੀ ਬੁਲਾ ਲਿਓ। ਸੋ ਧੰਨਵਾਦ ਹੈ ਸੂਰੀ ਸਾਹਿਬ ਤੁਹਾਡਾ ਤੇ ਤੁਹਾਡੇ ਬੇਟੇ ਦਾ, ਤੁਹਾਡੀ ਟੀਮ ਦਾ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਤੁਸੀਂ ਇੱਥੇ ਸੇਵਾ ਕਰਨ ਲਈ ਆਏ ਹੋ। ਔਰ ਸਾਨੂੰ ਵੀ ਇਹੋ ਹੀ ਗੁਰੂ ਮਹਾਰਾਜ ਦਾ ਓਟ ਆਸਰਾ ਅਸੀਂ ਲੈ ਕੇ ਚੱਲਦੇ ਹਾਂ ਵੀ ਰੱਬਾ ਜੇ ਕੋਈ ਸੇਵਾ ਕਰਨ ਵਾਲਾ ਆਇਆ ਵਾ ਤੇ ਉਹਦੀ ਸੇਵਾ ਜਿਹੜੀ ਵਿਅਰਥ ਨਾ ਜਾਵੇ, ਉਹ ਜਾਇਜ਼ ਹੱਥਾਂ ਦੇ ਵਿੱਚ ਹੀ ਜਾਵੇ। ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹਿੰਦੀ ਆ, ਇਸ ਕਰਕੇ ਆਪ ਅਸੀਂ ਮਤਲਬ ਸਾਕਸ਼ਾਤ ਹੀ ਬੰਦੇ ਨੂੰ ਨਾਲ ਲੈ ਕੇ ਆਉਂਦੇ ਹਾਂ ਵੀ ਤੁਸੀਂ ਹਾਲਾਤ ਵੇਖੋ। ਕੱਲ ਤੁਸੀਂ ਵੀ ਇਹਦੇ ਹਾਲਾਤ ਵੇਖ ਕੇ ਆਪ ਵੀ ਤੁਸੀਂ ਸਾਰਾ ਕੰਮ ਕਾਰ ਜਾਣਦੇ ਹੋ, ਦੇਖਿਆ ਸੀਗਾ ਵੀ ਇਹਦੀ ਮਦਦ ਕਰਨੀ ਬਣਦੀ ਸੀਗੀ। ਸੋ ਇਸ ਬੰਦੇ ਦੀ ਭਾਊ ਇੰਨੀ ਕੁ ਸਾਡੀ ਜਿਹੜੀ ਮਦਦ ਆ ਉਹ ਕਬੂਲ ਕਰ।
ਕੋਈ ਬਚਾ ਨਹੀਂ ਬੋਲਣ ਵਾਸਤੇ, ਤੁਸੀਂ ਕਹਿ ਦਿੱਤਾ ਹੈਗਾ। ਬਾਕੀ ਹੁਣ ਬਿਜਾਈ ਦੀ ਜਿਹੜੀ ਵੀ ਲਿਸਟ ਬਣ ਜਾਏਗੀ, ਉਹ ਜਿੰਨੇ ਬੰਦੇ ਹੋਏ ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਸੌ, ਜਿੰਨੇ ਵੀ ਘਰ ਹੋਏ, ਉਹਨਾਂ ਦਾ ਜੋ ਵੀ ਹੈਗਾ ਬਿਜਾਈ ਦਾ ਉਹ ਅਸੀਂ ਪਹੁੰਚਾ ਦਿਆਂਗੇ।
ਬੋਲੇ ਸੋ ਨਿਹਾਲ। ਬੀਬੀ ਖੁਸ਼ ਜੇ?
ਬਾਬੀ ਜੀ ਕਰੋ ਖੋਜੇ।
ਧੰਨਵਾਦ ਫਿਰ, ਧੰਨਵਾਦ ਮੈਂ ਕਿਹਾ ਤੁਹਾਡਾ।
ਹੈਂ? ਚਲੋ ਨਹੀਂ, ਧੰਨਵਾਦ ਮਹਾਰਾਜ ਦਾ ਕਰੋ, ਸਾਡਾ ਕੌਣ ਹੈ, ਅਸੀਂ ਕੌਣ ਹੈ ਦੇਣ ਵਾਲੇ?
ਹਾਂ, ਮਹਾਰਾਜ ਦਾ ਹੀ, ਮਹਾਰਾਜ ਤੇ ਧੰਨਵਾਦ।
ਗੁਰੂ ਮਹਾਰਾਜ ਦਾ ਓਟ ਆਸਰਾ ਲਓ, ਉਹਦਾ ਧੰਨਵਾਦ ਕਰੋ।
ਹਾਂ।
ਸੋਨੀ ਸਾਹਿਬ ਬਣਾ ਹੁਣ ਘਰ, ਫੇਰ ਤੇਰੇ ਆਵਾਂਗੇ ਚਾਹ ਚੂ ਪੀਣ, ਐਵੇਂ ਠੰਡਿਆਂ ਦੇ ਪੈਸੇ ਨਾ ਖਰਚੀ ਜਾ ਜਿਹੜਾ ਆਉਂਦਾ ਵਾ।
ਠੀਕ ਹੈ, ਚਲੋ ਠੀਕ ਹੈ, ਕੋਈ ਗੱਲ
ਕਿੰਨੇ ਸਮੇਂ ਬਾਅਦ ਆ ਜਾਈਏ ਵਾਪਸ ਤੇਰੇ ਘਰ ਬਹਿ ਕੇ ਚਾਹ ਪੀਣ ਵਾਸਤੇ?
ਠੀਕ ਆ।
ਇਹਨਾਂ ਦੇ ਨਾ ਪ੍ਰਭਾਤ ਫੇਰੀ ਆਈ ਸੀ ਘਰ, ਇਹਨਾਂ ਕਹਿੰਦੇ ਮਹਾਰਾਜ ਅਰਦਾਸ ਕਰਾਈ ਵੀ ਸਾਡੀ ਇੱਕ
ਆਜ ਮਹਾਰਾਜ ਮੈਂ ਮਹੀਨੇ ਡੇਢ ਮਹੀਨੇ ਦੇ ਵਿੱਚ ਮਹਾਰਾਜ ਕਰਾਂਗਾ। ਹਾਂਜੀ
ਇੱਕ ਚੀਜ਼ ਸਮਝ,
ਵਧੀਆ ਲੈਂਟਰ ਪੈ ਕੇ ਬਣ ਜੇ।
ਹਾਂਜੀ
ਜਿੰਨਾ ਚਿਰ ਤੇਰਾ ਲੈਂਟਰ ਨਹੀਂ ਪੈਂਦਾ, ਜਿੰਨਾ ਚਿਰ ਤੇਰਾ ਕੰਮ ਨਹੀਂ ਸਰਦਾ, ਕੋਈ ਠੰਡੇ ਠੁੰਡੇ ਨਹੀਂ ਪਾਉਣੇ।
ਹਾਂਜੀ।
ਜਦੋਂ ਹੁਣ ਕੁਆਰਾਂ ਹੀ ਕਰੀ ਐਵੇਂ ਠੰਡਿਆਂ 'ਚ ਹੀ ਨਾ ਉੱਜੜ ਜੀ। ਹਾਂ,
ਘਰ ਤਿਆਰ ਹੋ ਗਿਆ, ਲੈਂਟਰ ਪੈ ਗਏ, ਅਸੀਂ ਫੋਨ ਕਰ ਦਾਂਗੇ ਤੁਹਾਨੂੰ। ਹੱਥ ਤੂੰ ਤੂੰ ਫੋਨ ਕਰਦੀ ਬਾਈ ਤਿਆਰ ਹੈਗਾ, ਅਸੀਂ ਆ ਜਾਂਗੇ, ਚਾਹ ਪੀ ਕੇ ਜਾਵਾਂਗੇ, ਰੋਟੀ ਵੀ ਖਾ ਕੇ ਜਾਵਾਂਗੇ ਤੇਰੇ ਕੋਲ।
ਅੱਜ ਨਹੀਂ ਰੋਣ ਡਿਆ ਨਾ?
ਨਹੀਂ ਨਹੀਂ ਨਾ ਨਹੀਂ
ਹਾਂ, ਤੈਨੂੰ ਲੱਗਦਾ ਸੀ ਆ ਜਾਂਗੇ ਅਸੀਂ?
ਨਹੀਂ
ਨਹੀਂ ਲੱਗਦਾ ਸੀ?
ਲੱਗਦਾ ਆ ਜਾਣਗੇ।
ਨਹੀਂ ਤੈਨੂੰ
ਮਹਾਰਾਜ
ਠੀਕ ਹੈ,
ਤੈਨੂੰ ਕਹਿ ਗਏ ਹਾਂ ਵੀ ਆਵਾਂਗੇ, ਤੈਨੂੰ ਲੱਗਦਾ ਸੀ ਆਉਣਗੇ ਕਿ ਨਹੀਂ, ਕਿ ਝੂਠ ਮਾਰ ਗਏ ਆ?
ਹਾਂਜੀ। ਨਹੀਂ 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 ਪਤਾ
ਹਾਂ,
ਨਹੀਂ ਸਵੇਰ ਦਾ ਭਾਜੀ ਡਿਆ ਵੀ ਆਉਣਾ
ਹੈ।
ਪਤਾ ਸੀਗਾ।
ਹਾਂਜੀ।
ਦੋਸਤੋ, ਪਿੰਡ ਹਰੜ ਕਲਾਂ ਦੇ ਵਿੱਚ ਆ, ਜਿੱਥੇ ਕੱਲ ਦੀ ਮਤਲਬ ਜ਼ਿੰਮੇਵਾਰੀ ਲੈਣ ਦੀ ਕੋਸ਼ਿਸ਼ ਕੀਤੀ ਸੀ ਵੀ ਪਿੰਡ ਦੀ ਫਸਲ ਦੀ ਜਿਹੜੇ ਬਿਜਾਈ ਦੀ ਉਹ ਬੰਦੋਬਸਤ ਕੀਤਾ ਜਾਵੇ। ਜਿਹੜੇ ਛੋਟੇ ਕਿਸਾਨ ਨੇ ਕੋਈ ਜਿਨ੍ਹਾਂ ਕੋਲ ਦੋ ਦੋ ਤਿੰਨ ਤਿੰਨ ਕਿੱਲੇ ਆਪਣੀ ਆ ਤੇ ਨਾਲ ਠੇਕੇ ਤੇ ਲਈ ਆ, ਔਰ ਬੜੀ ਜੱਦੋ-ਜਹਿਦ ਤੋਂ ਬਾਅਦ ਅੱਜ ਲਿਸਟ ਬਣਾਈ ਆ। ਪਹਿਲਾਂ ਤੇ ਜਿਹੜੇ ਘਰ 'ਚ ਗਏ ਸੀਗੇ ਉਹਨਾਂ ਦਾ ਉੱਥੇ ਜਿਹੜਾ ਵਾਅਦਾ ਕੀਤਾ ਸੀ ਅੰਕਲ ਨੇ, ਉਹਨੂੰ ਦੋ ਲੱਖ ਰੁਪਈਆ ਦਿੱਤਾ ਤੇ ਉਹਦੇ ਚਿਹਰੇ ਤੇ ਕੱਲ੍ਹ ਨੂੰ ਤੇ ਅੱਜ ਫਰਕ, ਖੁਸ਼ੀ ਵੇਖਣ ਵਾਲੀ ਸੀਗੀ, ਹਨਾ। ਜਿੱਤ ਕਿਤੇ ਹੋਰ ਵੀ ਉਹਦਾ ਆਸਰਾ ਕਰਨ ਦੀ ਲੋੜ ਹੋਈ ਤੇ ਜ਼ਰੂਰ ਕਰਾਂਗੇ। ਹੋਰ ਵੀ ਪਿੰਡ 'ਚ ਬਹੁਤ ਸਾਰੇ ਇਹੋ ਜਿਹੀਆਂ ਮੁਸ਼ਕਲਾਂ ਵਿਖਾਈਆਂ ਜਾ ਰਹੀਆਂ ਵੀ ਜਿੱਥੇ ਲੇਡੀਜ਼ ਹੀ ਇਕੱਲੀਆਂ ਨੇ।
ਸੋ ਸਾਡੇ ਕੋਲੋਂ ਜਿੰਨਾ ਐਫਰਟ ਹੋਇਆ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਮੇਜਰ ਕੰਮ ਸੀਗਾ ਬਿਜਾਈ ਦਾ, ਔਰ ਲਿਸਟ ਸਾਨੂੰ ਆਈ ਹੈ ਮਤਲਬ ਇੱਕ ਸੌ ਅਠਾਰਾਂ ਕਿੱਲਿਆਂ ਦੇ ਕਰੀਬ ਹੈ। ਜੇ ਕੋਈ ਦੋ ਚਾਰ ਪੰਜ ਵੱਧ ਜਾਣਗੇ, ਘੱਟ ਜਾਣਗੇ, ਉਹ ਵੀ ਕਿਸੇ ਵੇਲੇ ਦਿਮਾਗ 'ਚ ਨਹੀਂ ਆਉਂਦਾ ਤੇ ਦੱਸ ਦਿਓ, ਅਸੀਂ ਇਹਦੀ ਜਿਹੜਾ ਬਿਜਾਈ ਦਾ ਬੰਦੋਬਸਤ ਹੈ। ਅੰਕਲ ਅੱਜ ਸਪੈਸ਼ਲ ਮਤਲਬ ਫਿਰ ਇਹਨਾਂ ਕੱਲ੍ਹ ਕਿਹਾ ਸੀਗਾ ਵੀ ਮੈਂ ਇਸ ਪਿੰਡ ਦੇ ਵਿੱਚ ਜਾਣਾ ਹੈ ਔਰ ਇਹਦੀ ਜ਼ਿੰਮੇਵਾਰੀ ਜਿਹੜੀ ਉਹਨਾਂ ਨੇ ਲੈ ਲਈ। ਅੱਜ ਉਹਨਾਂ ਦੀ ਫਲਾਈਟ ਵੀ ਸੀ ਬੰਬੇ ਜਾਣ ਵਾਲੀ, ਪਰ ਉਹਨਾਂ ਨੇ ਕਿਹਾ ਵੀ ਮੈਨੂੰ ਇੱਥੋਂ ਲੈ ਕੇ ਜਾਓ ਇੱਕ ਵਾਰੀ, ਮੈਂ ਕੱਲ੍ਹ ਦੀ ਫਲਾਈਟ ਕਰਾ ਲੂੰਗਾ ਜਾਂ ਮੈਂ ਪਰਸੋਂ ਚਲੇ ਜਾਊਂਗਾ, ਹੋਰ ਮੇਰੇ ਕੋਲ ਸੇਵਾ ਜਿਹੜੀ ਇੱਕ ਦੋ ਦਿਨਾਂ ਕਰਾ ਲਓ। ਇੱਕ ਸੌ ਅਠਾਰਾਂ ਵੀਹ ਕਿੱਲਿਆਂ ਦੇ ਸਵਾ ਸੌ ਕਿੱਲੇ ਦੇ ਕਰੀਬ ਜਿਹੜੀ ਲਿਸਟ ਆਈ ਹੈ। ਔਰ ਪਿੰਡ 'ਚ ਅਸੀਂ ਇਹਨਾਂ ਨੂੰ ਬੇਨਤੀ ਕਰ ਦਿੱਤੀ ਹੈ ਵੀ ਪਹਿਲੀ ਗੱਲ ਤੇ ਅਸੀਂ ਸਮਾਨ ਲੈ ਕੇ ਨਹੀਂ ਦਿੰਦੇ। ਡੀਜ਼ਲ ਜਿਹੜਾ ਵਾ ਉਹਦਾ ਤਕਰੀਬਨ ਰੇਟ ਇੱਕੋ ਜਿਹਾ ਹੁੰਦਾ ਵਾ ਵੀ ਜੇ ਕਿਸੇ ਪੰਪ ਵਾਲਾ ਦਊਗਾ ਤੇ ਉਹ ਰੁਪਈਆ ਘੱਟ ਰੇਟ ਤੇ ਦੇ ਦਊਗਾ ਬਲਕ ਦੇ ਵਿੱਚ। ਡਾਇਆ ਤੇ ਬੀਜ ਜਿੱਥੋਂ ਤੁਸੀਂ ਆਪਦਾ ਬੰਦੋਬਸਤ ਕਰਨਾ ਵਾ ਉਹ ਕਰ ਲਓ, ਇੱਕ ਦੋ ਦਿਨ ਦੇ ਵਿੱਚ ਹੀ ਕਰ ਲਓ। ਅੰਕਲ ਭਾਵੇਂ ਚਲੇ ਜਾਣਗੇ, ਬੇਟਾ ਉਹਨਾਂ ਦਾ ਮਨਿੰਦਰ ਇੱਥੇ ਹੀ ਹੈ, ਉਹਦੀ ਜਿਹੜੀ ਪੇਮੈਂਟ ਹੈ ਉਹ ਕਰ ਦਿੱਤੀ ਜਾਊਗੀ। ਥੋੜ੍ਹੀ ਜ਼ਿੰਮੇਵਾਰੀ ਜੇ ਅਸੀਂ ਇੱਥੇ ਇੰਨਾ ਮਤਲਬ ਖਪਣ ਡਏ ਹਾਂ ਤੇ ਤੁਹਾਡਾ ਵੀ ਇੰਨਾ ਫਰਜ਼ ਬਣਦਾ ਵੀ ਇਹਨੂੰ ਛੇਤੀ ਤੋਂ ਛੇਤੀ ਜਿਹੜਾ ਉਹ ਕੀਤਾ ਜਾਵੇ। ਔਰ ਮੇਰੀ ਇੱਕ ਕੋਸ਼ਿਸ਼ ਸੀਗੀ ਜਦੋਂ ਵੀ ਇਹ ਹੜ੍ਹ ਆਏ ਸੀਗੇ ਵੀ ਜਦੋਂ ਇਹ ਹੜ੍ਹ ਆਏ ਸੀ ਉਦੋਂ ਮਤਲਬ ਬਹੁਤ ਦਰਦ ਲੋਕਾਂ ਦਾ ਦਿਸਦਾ ਸੀ। ਸੋਸ਼ਲ ਮੀਡੀਆ ਦੇ ਉੱਤੇ ਵੀ ਮੈਂ ਰੋਜ਼ ਇੱਕੋ ਗੱਲ ਕਹਿਣਾ ਵਾਂ, ਔਰ ਹੌਲੀ ਹੌਲੀ ਦੇਣ ਵਾਲੇ ਵੀ ਨਾ ਮਤਲਬ ਕਿਤੇ ਭੁੱਲ ਜਾਂਦੇ ਨੇ, ਫਿਰ ਉਸ ਤੋਂ ਬਾਅਦ ਅੱਗੇ ਕਿਤੇ ਹੋਰ ਨਵੀਆਂ ਲੋੜਾਂ ਹੋ ਜਾਂਦੀਆਂ ਨੇ। ਇਹੋ ਮਹੀਨੇ ਦੇ ਵਿੱਚ ਵਿੱਚ ਜਿਹੜੀ ਤੁਹਾਡੀ ਮਦਦ ਹੋ ਸਕਦੀ ਉਹ ਬਲਕ 'ਚ ਹੋ ਸਕਦੀ ਸੀ। ਔਰ ਬਹੁਤ ਸਾਰੇ ਲੋਕ ਦੇਣ ਵਾਲੇ ਵੀ ਅੱਗੇ ਆ ਰਹੇ ਆ, ਰੋਜ਼ ਮੈਨੂੰ ਫੋਨ ਆਉਂਦੇ ਆ। ਅਜੇ ਸਾਡੇ ਕੋਲ ਹੋਰ ਲਿਸਟਾਂ ਪੈਂਡਿੰਗ ਨੇ ਜਿਹਦੇ ਵਿੱਚ ਕਿਸੇ ਨੇ ਕਿਹਾ ਵੀ ਮੇਰੇ ਕੋਲ ਸੌ ਕਿੱਲਾ ਬਜਾ ਲਓ, ਕਿਸੇ ਨੇ ਕਿਹਾ ਮੇਰੇ ਕੋਲ ਦਸ ਕਿੱਲੇ ਬਜਾ ਲਓ। ਉਹ ਲੋੜਵੰਦਾਂ ਦੀਆਂ ਅਸੀਂ ਜਿਹੜੀਆਂ ਵੇਖ ਰਹੇ ਹਾਂ। ਥੋੜ੍ਹਾ ਥੋੜ੍ਹਾ ਸਾਡਾ ਸਾਥ ਪਿੰਡਾਂ ਵਾਲੇ ਇਹ ਦਿਓ ਕਿ ਸਾਡਾ ਮਨ ਨਾ ਖੱਟਾ ਕਰਿਆ ਕਰੋ। ਜਿੱਥੇ ਕੋਈ ਜਾਇਜ਼ ਆ ਜਿਹੜੇ ਬੰਦੇ ਆ, ਉਹ ਸਾਰੇ ਪਿੰਡਾਂ ਵਾਲਿਆਂ ਨੂੰ ਮੈਂ ਕਹਿੰਦਾ ਵੀ ਚੰਗੇ ਲੋਕ ਮਿਲ ਜਾਂਦੇ ਨੇ ਪਿੰਡਾਂ ਦੇ ਵਿੱਚ। ਜਿਹੜੀ ਜਾਇਜ਼ ਲਿਸਟ ਹੁੰਦੀ ਆ ਵੀ ਜਿਹਦਾ ਸਰਨਾ ਨਹੀਂਗਾ, ਉਹਦਾ ਜਿਹੜਾ ਸਾਥ ਨਿਭਾਉਣ ਦੀ, ਉਹਦਾ ਜਿਹੜਾ ਸਾਥ ਦੇਣ ਦੀ ਕੋਸ਼ਿਸ਼ ਕੀਤੀ ਜਾਵੇ। ਔਰ ਮੈਂ ਪਿੰਡ ਵਾਲਿਆਂ ਦਾ ਧੰਨਵਾਦੀ ਹਾਂ ਵੀ ਅਸੀਂ ਡਾਇਆ, ਬੀਜ ਤੇ ਡੀਜ਼ਲ ਦੇਣਾ ਸੀਗਾ, ਵਿੱਚੋਂ ਸਾਨੂੰ ਨੌਜਵਾਨਾਂ ਨੇ ਮਨਾ ਕੀਤਾ ਵੀ ਕਈ ਘਰਾਂ ਦੇ ਵਿੱਚ ਡੀਜ਼ਲ ਦੀ ਲੋੜ ਨਹੀਂ ਹੈਗੀ, ਮਤਲਬ ਅਸੀਂ ਆਪ ਹੀ ਜਿੱਦਾਂ ਉਹ ਆਪ ਹੀ ਲੱਗੇ ਸੀਗੇ ਅੱਗੇ ਤੇ ਸਾਨੂੰ ਡੀਜ਼ਲ ਨਹੀਂ ਚਾਹੀਦਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਡੀਜ਼ਲ ਲੈ ਲਓ। ਇਹਨਾਂ ਦੇ ਵਿੱਚ ਲਿਸਟਾਂ 'ਚ ਉਹ ਘਰ ਵੀ ਹੈਗੇ ਆ ਜਿਨ੍ਹਾਂ ਕੋਲ ਟਰੈਕਟਰ ਨਹੀਂ ਹੈਗੇ, ਤਾਂ ਤੁਹਾਡੀ ਬੜੀ ਮਿਹਰਬਾਨੀ ਹੋਊਗੀ ਵੀ ਉਹਨਾਂ ਨੂੰ ਕਿਰਾਏ ਤੇ ਨਾ ਲੈਣੇ ਪੈਣ, ਉਹਨਾਂ ਦੀ ਫਸਲ ਬੀਜ ਦਿਓ। ਸੋ ਰਲ ਮਿਲ ਕੇ ਜਿਹੜਾ ਉਹ ਸਾਥ ਦਿੱਤਾ ਜਾਵੇ। ਇੰਨਾ ਸਾਡਾ ਮਤਲਬ ਸਾਥ ਜ਼ਰੂਰ ਦੇ ਦਿਓ ਵੀ ਜੇ ਬਿਜਾਈ ਦੀ ਜ਼ਿੰਮੇਵਾਰੀ ਚੁੱਕੀ ਆ ਜਿਨ੍ਹਾਂ ਕੋਲ ਟਰੈਕਟਰ ਨਹੀਂ, ਡੀਜ਼ਲ ਅਸੀਂ ਤੁਹਾਨੂੰ ਪੂਰੇ ਦਾ ਪੂਰਾ ਦੇਵਾਂਗੇ ਜਿੱਦਾਂ ਦਸ ਲੀਟਰ ਕਿੱਲੇ ਦਾ ਦਿੱਤਾ ਜਾਂਦਾ ਵਾ। ਔਰ ਉਹਦੇ ਨਾਲ ਨਾਲ ਜਿਨ੍ਹਾਂ ਦੇ ਕੋਲ ਟਰੈਕਟਰ ਨਹੀਂ ਹੈਗੇ ਉਹਦੀ ਬਿਜਾਈ ਦੀ ਜ਼ਿੰਮੇਵਾਰੀ ਤੁਸੀਂ ਪਿੰਡ ਦੇ ਜਿਹੜੇ ਨੌਜਵਾਨ ਹੋ, ਜਿਹੜੇ ਜਿਨ੍ਹਾਂ ਕੋਲ ਟਰੈਕਟਰ ਹੈਗੇ ਆ ਜਾਂ ਜਿਹੜੇ ਲੋਕ ਕਰ ਸਕਦੇ ਆ ਤੇ ਉਹ ਇਹਦੀ ਸੇਵਾ ਨਿਭਾ ਲੈਣ, ਤੁਹਾਡੀ ਬੜੀ ਮਿਹਰਬਾਨੀ ਹੋਊਗੀ। ਸੋ ਇਹ ਸਿਲਸਿਲਾ ਜਿਹੜਾ ਅਜੇ ਚੱਲ ਸੋ ਚੱਲੀ ਆ, ਜਿੰਨਾ ਚਿਰ ਬਿਜਾਈ ਨਹੀਂ ਹੁੰਦੀ ਅਸੀਂ ਤੇ ਰੋਜ਼ ਆ ਜਾਂਦੇ ਆ ਤੇ ਰੋਜ਼ ਕਿਸੇ ਨਾ ਕਿਸੇ ਮਤਲਬ ਪਿੰਡ ਦੇ ਵਿੱਚ, ਔਰ ਦਾਨੀ ਵੀ ਸਾਡੇ ਨਾਲ ਰੋਜ਼ ਹੀ ਆ ਜਾਂਦੇ ਨੇ ਵੀ ਸਾਡੇ ਕੋਲੋਂ ਜ਼ਿੰਮੇਵਾਰੀ ਦਵਾ ਦਿਓ, ਅੱਜ ਇਹ ਆਏ ਨੇ, ਕੱਲ੍ਹ ਕੋਈ ਹੋਰ ਆ ਜਾਊਗਾ। ਪਰ ਤੁਹਾਡਾ ਅੰਕਲ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਮੈਂ ਧੰਨਵਾਦ ਇਸ ਕਰਕੇ ਕਰਦਾ ਵੀ ਬਹੁਤ ਸਾਰੇ ਲੋਕ ਜਦੋਂ ਇੱਥੇ ਹੜ੍ਹ ਆਇਆ ਸੀ ਤੇ ਬਹੁਤ ਦਿਸਦੇ ਸੀ ਦੂਰੋਂ ਦਰਾਡਿਓ, ਮਹਾਰਾਸ਼ਟਰ ਤੋਂ, ਯੂਪੀ ਤੋਂ, ਪਰ ਜਿਹੜੇ ਬੰਦੇ ਟਿਕੇ ਨੇ, ਮੈਨੂੰ ਕੋਈ ਦਿਸਦਾ ਨਹੀਂ, ਸੜਕਾਂ ਦੇ ਉੱਤੇ ਨਜ਼ਰ ਨਹੀਂ ਆਉਂਦਾ, ਜਿਹੜੇ ਟਿਕੇ ਨੇ ਉਹਨਾਂ ਦੇ ਅੱਗੇ ਸਿਰ ਜਿਹੜਾ ਉਹ ਕੋਟਣ ਕੋਟ ਝੁਕਦਾ। ਇਹਨਾਂ ਲੋਕਾਂ ਲਈ ਅਸੀਂ ਤੁਹਾਡੇ ਕੋਲ ਝੋਲੀ ਵੀ ਅੜਦੇ ਹਾਂ ਔਰ ਜਿੱਥੇ ਕਿਤੇ ਗਰੀਬ ਦੀ ਮਦਦ ਹੁੰਦੀ ਹੈ ਤੁਸੀਂ ਕਰਨ ਦੀ ਕੋਸ਼ਿਸ਼ ਵੀ ਕਰਦੇ ਹੋ। ਤੁਹਾਡਾ ਇੰਨਾ ਲੰਮਾ ਸਮਾਂ ਇੱਥੇ ਟਿਕੇ ਰਹਿਣ ਦੇ ਉੱਤੇ ਅਸੀਂ ਸਾਰੇ ਸ਼ਹਿਰ ਵਾਸੀ ਤੁਹਾਡਾ ਧੰਨਵਾਦ ਕਰਦੇ ਹਾਂ। ਜੇ ਤੁਸੀਂ ਬਾਹਰਲੀ ਸਟੇਟ ਤੋਂ, ਮਹਾਰਾਸ਼ਟਰ ਤੋਂ, ਸਾਰਾ ਪੰਜਾਬ ਜਿਹੜਾ ਧੰਨਵਾਦ ਕਰਦਾ। ਔਰ ਖੁਸ਼ੀ ਇਸ ਗੱਲ ਦੀ ਆ ਕਿ ਤੁਸੀਂ ਇਹ ਸੇਵਾ ਆਪਦੇ ਹੱਥੀਂ ਨਿਭਾ ਰਹੇ ਹੋ। ਜੇ ਆਪ ਨਹੀਂ ਹੈਗੇ ਤੇ ਤੁਹਾਡਾ ਬੇਟਾ ਇੱਥੇ ਆ, ਬੇਟਾ ਨਹੀਂ ਹੈਗਾ ਤੇ ਤੁਸੀਂ ਇੱਥੇ ਹੋ। ਸੋ ਤੁਹਾਡਾ ਟਾਈਮ ਕੱਢਣ ਤੇ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ, ਬਹੁਤ ਬਹੁਤ ਮਿਹਰਬਾਨੀ।
ਬੋਲਣਾ ਤਾਂ ਛੱਡਦਾ ਹੀ ਨਹੀਂ ਕਿ ਮੈਂ ਹੁਣ ਅੱਗੇ ਬੋਲਾਂ ਕੀ, ਤੇ ਹੁਣ ਮੈਂ
ਚਲੋ ਤੁਹਾਡੇ ਤੁਹਾਡੇ ਵਰਗੇ ਦਾਨੀ ਮੇਰੀ ਬੋਲਤੀ ਬੰਦ ਕਰ ਦਿੰਦੇ ਨੇ।
ਹੁਣ ਬਸ ਇੰਨਾ ਹੀ ਹੈਗਾ, ਕੋਸ਼ਿਸ਼ ਹੈਗੀ ਕਿ ਜਿੰਨਾ ਅਸੀਂ ਕਰ ਸਕੀਏ ਕਰਦੇ ਜਾਵਾਂਗੇ। ਮੰਨਾ ਭਾਜੀ ਦੇ ਨਾਲ ਨਾਲ ਲੱਗ ਕੇ ਅੱਜ ਉਹ ਅਸੀਂ ਮੁਹਿੰਮ ਚਾਲੂ ਕੀਤਾ, ਸਰਵੇ ਇਹ ਕਰਕੇ ਆ ਜਾਂਦੇ ਆ, ਅਸੀਂ ਨਾਲ ਚੱਲਦੇ ਹੈਗੇ ਹਾਂ। ਜਿੱਥੇ ਜ਼ਰੂਰਤਮੰਦ ਪਿੰਡ ਮਿਲਦਾ ਜਾਂ ਹੋਰ ਕੋਈ ਜ਼ਰੂਰਤਮੰਦ ਚੀਜ਼ ਹੈਗੀ, ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਬਸ ਇਹੀ ਹੈਗਾ ਸਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਇਹ ਪਿਛਲੇ ਉਨੱਤੀ ਤਰੀਕ ਤੋਂ ਜਿਹੜੀ ਹੈ ਇਹ ਸੇਵਾ ਦੀ ਮੁਹਿੰਮ ਚੱਲ ਰਹੀ, ਸਾਰੇ ਭਰਾ ਲੱਗੇ ਨੇ ਤੇ ਕੁਝ ਦਿਨਾਂ ਤੋਂ ਸਰਦਾਰ ਜਸਪਾਲ ਸਿੰਘ ਜੀ ਤੇ ਹਨਿੰਦਰ ਸਾਡਾ ਛੋਟਾ ਵੀਰ ਜੋ ਕਿ ਬੰਬੇ ਤੋਂ ਆਏ ਨੇ ਤੇ ਆਪ ਇੱਥੇ ਜਿੱਥੇ ਵਾਹੀ ਵਾਲੀ ਜ਼ਮੀਨ ਦੀ ਜਿਹੜੀ ਉਹ ਸੇਵਾ ਕਰ ਰਹੇ ਨੇ, ਉਹਦੀ ਖਾਦ ਦੇ ਨਾਲ ਨਾਲ ਜਿਹੜੀ ਆ ਸੀਡ ਹੋ ਗਈ ਤੇ ਤੇਲ ਦਾ ਜਿਹੜੀ ਸੇਵਾ ਕਰ ਰਹੀ, ਉੱਥੇ ਜਿਹੜੇ ਮਕਾਨ ਬਹੁਤ ਜ਼ਿਆਦਾ ਲੋੜਵੰਦ ਸੀ ਉਹਨਾਂ ਨੂੰ ਵੀ ਇਹਨਾਂ ਨੇ ਸੇਵਾ ਕੀਤੀ। ਅਸੀਂ ਸੋ ਸਾਰੇ ਭਰਾ ਜਿਹੜੇ ਆ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਗੁਰੂ ਮਹਾਰਾਜ ਕਿਰਪਾ ਕਰੇ ਇਸੇ ਤਰ੍ਹਾਂ ਰਲ ਮਿਲ ਜਿਹੜੇ ਸਾਰੇ ਸੇਵਾ ਕਰਦੇ ਰਹੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਜਿਹੜੇ ਪਿੰਡ 'ਚ ਵੀ ਜਾਂਦੇ ਹਾਂ, ਘਰਾਂ ਦਾ ਬਹੁਤ ਨੁਕਸਾਨ ਹੋਇਆ ਔਰ ਸਾਡੇ ਲਈ ਵੀ ਨਾ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਆ ਵੀ ਜਦੋਂ ਕਿਸੇ ਦੇ ਘਰ ਦੇ ਵਿੱਚ ਕਮਿਟਮੈਂਟ ਕਰ ਆਈਦੀ ਆ, ਤੇਰਾ ਲੈਂਟਰ ਪਾ ਦਿਆਂਗੇ, ਤੇਰੀ ਮਤਲਬ ਛੱਤਾਂ ਪਾ ਦਿਆਂਗੇ, ਤੇ ਉਹ ਅਗਲੇ ਦਿਨ ਹੀ ਸਾਨੂੰ ਮਤਲਬ ਫੋਨ ਆਉਣੇ ਸ਼ੁਰੂ ਹੋ ਜਾਂਦੇ ਵੀ ਜਿੱਦਾਂ ਅਸੀਂ ਠੇਕੇਦਾਰ ਹੀ ਹੁੰਦੇ ਆ। ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਵੀ ਭਰੋਸਾ ਰੱਖੋ, ਜਿਹਨੂੰ ਕਹਿ ਦਿੱਤਾ ਉਹਨੂੰ ਭਾਵੇਂ ਸਾਰਾ ਕੁਝ ਵੇਚ ਕੇ ਵੀ ਪਾ ਕੇ ਦੇਈਏ ਉਹਦੇ ਪੈਣਗੇ, ਹਨਾ। ਮਤਲਬ ਫਿਰ ਅਸੀਂ ਇੱਕ ਪਿੰਡ ਦੇ ਵਿੱਚ ਸਾਰੇ ਘਰ ਨਹੀਂ ਫੜ ਸਕਦੇ। ਅਸੀਂ ਤੇ ਇੱਕ ਪਿਰਤ ਚਲਾਈ ਆ ਵੀ ਜਿੱਥੇ ਬੀਜ ਲਈ ਆਏ ਸਾਂ ਕਿ ਕੱਲ੍ਹ ਤੁਸੀਂ ਵਿਖਾ ਦਿੱਤਾ ਵੀ ਉਹ ਭਾਊ ਬੜਾ ਲੋੜਵੰਦ ਹੈ ਤੇ ਨੁਕਸਾਨ ਹੋਇਆ ਤੇ ਉਹਦੀ ਵੀ ਜ਼ਿੰਮੇਵਾਰੀ ਲੈ ਲਈ ਤੇ ਅੱਜ ਉਹਨੂੰ ਵੀ ਰੁਪਈਆ ਦੋ ਲੱਖ ਦੇ ਦਿੱਤਾ। ਸੋ ਸਾਰੇ ਪੰਜਾਬ ਦੇ ਤੇ ਸਾਰੇ ਪਿੰਡਾਂ ਦੇ ਪੈ ਨਹੀਂ ਸਕਦੇ। ਜਿੰਨੀ ਕੁ ਸਾਡੀ ਤਿਲਫੁੱਲ ਸੇਵਾ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਘਰ ਨਹੀਂ, ਜਿੱਥੇ ਰਾਸ਼ਨ ਦੇਣ ਦੀ ਗੱਲ ਹੈ ਉੱਥੇ ਰਾਸ਼ਨ ਦੇ ਦਿੰਦੇ ਹਾਂ, ਜਿੱਥੇ ਕੋਈ ਪਸ਼ੂਆਂ ਦਾ ਚਾਰਾ ਚਾਹੀਦਾ ਉੱਥੇ ਉਹ ਦੇ ਦਿੰਦੇ ਹਾਂ। ਸੋ ਮੇਰੀ ਬੇਨਤੀ ਹੈ ਕਿ ਜਿੰਨੀ ਕੁ ਸਾਡੇ ਸਾਡੇ ਵਿੱਚ ਨਾ ਮਤਲਬ ਇਹ ਇਹ ਆ ਜਾਂਦਾ ਵੀ ਕਿਸੇ ਵੇਲੇ ਉਹਦਾ ਵੇਖ ਲਿਆ ਮੇਰਾ ਨਹੀਂ ਵੇਖਿਆ, ਸਾਡੇ ਵੀ ਇੱਕ ਕਪੈਸਿਟੀ ਹੈ, ਮਤਲਬ ਪਿੱਛੇ ਦੇਣ ਵਾਲਿਆਂ ਦੀ ਵੀ ਇੱਕ ਕਪੈਸਿਟੀ ਹੈ। ਅਸੀਂ ਤੇ ਜਦੋਂ ਵਿਖਾ ਦਿੰਦੇ ਉਸ ਤੋਂ ਬਾਅਦ ਕੋਈ ਸੁਨੇਹਾ ਆ ਜਾਂਦਾ ਇਹ ਮੇਰੇ ਜਿੰਮੇ ਲਾ ਦਿਓ। ਕੱਲਾ ਤੇ ਕੋਈ ਬੰਦਾ ਵੀ ਨਹੀਂ ਕਰ ਸਕਦਾ, ਭਾਵੇਂ ਦੁਨੀਆ ਭਰ ਦੇ ਘਰ ਨਹੀਂ ਪਾ ਸਕਦਾ, ਭਾਵੇਂ ਅਡਾਨੀ ਹੋਵੇ ਤੇ ਭਾਵੇਂ ਅੰਬਾਨੀ ਹੋਵੇ। ਇਹ ਗੁਰੂ ਮਹਾਰਾਜ ਆਸ਼ੀਰਵਾਦ ਦੇ ਕੇ ਰੱਖਣਗੇ ਤੇ ਕੋਸ਼ਿਸ਼ ਕਰਾਂਗੇ ਜਿੱਥੇ ਜਿੱਥੇ ਵੇਖ ਗਏ ਆ, ਜਿੱਥੇ ਜਿੱਥੇ ਕਮਿਟਮੈਂਟ ਕਰ ਗਏ ਆ, ਪਰਮਾਤਮਾ ਉਹ ਸਾਡੇ ਕੋਲੋਂ ਸੇਵਾ ਨਿਭਾ ਲਵੇ ਤੇ ਉਹ ਅਸੀਂ ਮਤਲਬ ਕੋਟਨ ਕੋਟ ਧੰਨਵਾਦ ਕਰਦੇ ਆ ਪਰਮਾਤਮਾ ਦਾ, ਉਹਨੇ ਸਾਡੀ ਸੇਵਾ ਹੀ ਲਾਈ ਹੈ।
ਤੁਹਾਡੇ ਪਿੰਡ ਭਾਊ ਜੀ ਜਿੰਨੇ ਅਸੀਂ ਲਿਖੇ ਸੀਗੇ ਕਿੱਲੇ, ਸਾਡੇ ਕੋਲ ਪੈਸੇ ਤਿਆਰ ਨੇ, ਅੰਕਲ ਇੱਥੇ ਹੀ ਨੇ।
ਹਾਂਜੀ ਹਾਂਜੀ।
ਤੁਹਾਡਾ ਫਰਜ਼ ਆ ਵੀ ਹੁਣ ਤੁਸੀਂ ਫੀਡ ਤੇ ਡਾਇਆ, ਅਹ ਜਿਹੜੀ ਉਹ ਬੀਜ ਤੇ ਡਾਇਆ, ਕਿਉਂਕਿ ਉਹ ਜ਼ਿੰਮੇਵਾਰੀ ਅਸੀਂ ਨਹੀਂ ਲੈਂਦੇ ਵੀ ਕੱਲ ਨੂੰ ਸਾਨੂੰ ਕਹਦੇ ਵੀ ਪਤਾ ਨਹੀਂ ਬੀਜ ਨਕਲੀ ਸੀਗਾ ਤੇ ਕੁਛ, ਉਹਨਾਂ ਕੰਮਾਂ 'ਚ ਅਸੀਂ ਫਸਣਾ ਨਹੀਂ। ਇੱਕ ਦੋ ਦਿਨ 'ਚ ਆਪਦਾ ਬੰਦੋਬਸਤ ਕਰ ਲਓ ਕਿੱਥੋਂ ਲੈਣਾ, ਤੇ ਡੀਜ਼ਲ ਤੇ ਪੰਪ ਤੋਂ ਜਿਹੜਾ ਤੁਹਾਨੂੰ ਲਾਗੇ ਮਿਲਦਾ ਵਾ, ਅਸੀਂ ਉੱਥੇ ਪੈਸੇ ਜਮ੍ਹਾਂ ਕਰਾ ਦਾਂਗੇ। ਦਸ ਦਸ ਲੀਟਰ ਦੀਆਂ ਪਰਚੀਆਂ ਤੁਹਾਨੂੰ ਮਿਲ ਜਾਣਗੀਆਂ, ਔਰ ਜਿੱਥੋਂ ਵੀ ਤੁਸੀਂ ਇੱਕ ਅੱਧੇ ਦਿਨ 'ਚ ਬੰਦੋਬਸਤ ਕਰਕੇ ਤੁਸੀਂ ਵੀ ਸਾਨੂੰ ਦੱਸ ਦਿਓ। ਇਹਨਾਂ ਦੀ ਵੀ ਡਿਊਟੀ ਲਾਤੀ ਆ, ਭਾਊ ਚੰਦ ਹੈ, ਬਗੀਚਾ ਸੋ ਆ, ਬਗੀਚਾ ਹੋਈ ਨਾ? ਹਾਂ, ਇਹ ਬੈਠੇ ਨੇ। ਮਤਲਬ ਤੁਹਾਨੂੰ ਠੀਕ ਲੱਗਦਾ ਸੀ, ਇਹ ਵੀ ਨਹੀਂ ਸਲਾਹ ਦਿੰਦੇ ਵੀ ਕਿੱਥੋਂ ਤੁਸੀਂ ਲੈਣਾ ਵਾ, ਕੀ ਕਰਨਾ ਵਾ, ਕਿਉਂਕਿ ਨਾ ਕਿਸੇ ਦਾ ਮਤਲਬ ਲਾਮਾ ਸੁਣਿਆ ਤੇ ਨਾ ਜ਼ਿੰਦਗੀ 'ਚ ਗੱਲ ਸੁਣਨੀ ਆ। ਸੋ ਇੱਕ ਦੋ ਦਿਨ ਦੇ ਵਿੱਚ ਤੁਸੀਂ ਬੰਦੋਬਸਤ ਕਰੋ, ਔਰ ਮਨਿੰਦਰ ਵੀ ਸਾਡੇ ਨਾਲ ਆ, ਅੰਕਲ ਇੱਥੇ ਬੈਠੇ ਨੇ, ਮਤਲਬ ਤੁਹਾਡੀ ਅਸੀਂ ਪੇਮੈਂਟ ਜਿਹੜੀ ਉਸ ਦੁਕਾਨ ਦੇ ਉੱਤੇ ਕਰਦੇ ਹਾਂ।